ਹਾਂਜੀ, ਸਤਿ ਸ਼੍ਰੀ ਅਕਾਲ ਜੀ। J D S P B zero two ਤੇ welcome ਕਰਦੇ ਹਾਂ ਤੁਹਾਡੇ ਸਾਰੇ ਵੀਰਾਂ ਦਾ। ਮੈਂ ਤੁਹਾਡਾ ਆਪਣਾ ਜਸਦੀਪ ਅੰਮ੍ਰਿਤਸਰੀਆ। ਲੋ ਵੀਰ ਜੀ, ਇੱਕ ਅੱਸੂ ਦੀ ਸ਼ੀਲਡ ਅਨਾਉਂਸ ਕਰਨ ਲੱਗੇ ਆ ਜੀ, ਠੀਕ ਹੈ ਜੀ। ਬਾਬਾ ਜੀ ਫਰੂਟਾਂ ਵਾਲੇ ਉਸਤਾਦ ਜੀ ਹੁਣੀ, ਠੀਕ ਹੈ ਜੀ, ਨਾਲ ਅੱਪੂ ਵੀਰ, ਨਾਲ ਜੱਜ ਵੀਰ, ਨਾਲ ਆਪਣੇ ਨਗੀਨੇ ਵੀਰ ਜੀ। ਤੇ ਆਓ ਕਰਦੇ ਆ ਗੱਲਬਾਤ। ਹਾਂਜੀ ਅੱਪੂ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਭਾਜੀ।
ਬਾਬਾ ਜੀ, ਉਸਤਾਦ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਗੀਨੇ ਵੀਰ ਜੀ, ਸਤਿ ਸ਼੍ਰੀ ਅਕਾਲ ਜੀ। ਜੱਜ ਵੀਰੇ, ਸਤਿ ਸ਼੍ਰੀ ਅਕਾਲ। ਹਾਂਜੀ ਬਾਬਾ ਜੀ ਤੇ ਅੱਪੂ ਵੀਰ ਜੀ, ਆਪਾਂ ਜਿਹੜੀ
ਹਾਂਜੀ ਭਾਈ, ਆਪਾਂ ਨਾ ਅੱਸੂ ਦੇ ਪਹਿਲੇ ਐਤਵਾਰ ਦੀ ਸ਼ੀਲਡ ਸ਼ੀਲਡ ਦਵਾਉਣ ਲੱਗੇ ਆ। ਪਾਰਟੀ ਆਪਣੀ ਮਾਨਯੋਗ ਉਸਤਾਦ ਸਾਹਿਬਾਨ ਬੋਵੀ ਉਸਤਾਦ ਜੀ ਸੱਪਾਂ ਵਾਲੇ, ਉਹਨਾਂ ਦੀ ਪਾਰਟੀ ਆਪਣੇ ਵੱਡੇ ਉਸਤਾਦ ਸਾਹਿਬਾਨ ਬਾਬਾ ਜੀ ਫਰੂਟ ਵਾਲੇ, ਸ਼ਹੀਦਾਂ ਸਾਹਿਬ ਵਾਲੇ। ਮੈਂ ਆਪੂ ਉਹਨਾਂ ਦਾ ਸ਼ਾਗਿਰਦ ਵਾਂ। ਬਾਕੀ ਜੱਜ ਵੀਰ ਆਪਣਾ ਸਿੰਮੂ ਵੀਰ, ਉਸਤਾਦ ਸਿੰਮੂ ਵੀਰ ਦਾ ਸ਼ਾਗਿਰਦ ਆ ਜੀ, ਬਿੱਲਾ ਵੀਰ ਆਪਣਾ ਆਸਟ੍ਰੇਲੀਆ ਵਾਲਾ ਵੱਡਾ। ਸਾਰੇ ਆਪਣੇ ਜਿੰਨੇ ਵੀ ਮਾਨਯੋਗ ਭਰਾ ਨੇ, ਸਾਰਿਆਂ ਦੇ ਸਹਿਯੋਗ ਨਾਲ ਅੱਸੂ ਦੇ ਪਹਿਲੇ ਐਤਵਾਰ ਸ਼ੀਲਡ ਦਵਾਉਣ ਲੱਗਿਆ ਜੀ, ਜਿਸ ਦੀ ਐਂਟਰੀ ਬਾਰਾਂ ਸੌ ਰੁਪਿਆ ਰੱਖੀ ਗਈ ਆ, ਜਿਸ ਦੇ ਵਿੱਚ ਤਿੰਨ ਕਬੂਤਰ ਮਲਵਈ ਤੇ ਤਿੰਨ ਦੇਸੀ ਹੋਣਗੇ। ਇੱਕ ਜਿਹੜਾ ਬੱਚਾ ਪਾਏਗਾ ਜਿਹੜਾ ਵੀ ਵੀਰ ਭਰਾ, ਉਹ ਸਿਰਫ ਦੇਸੀ ਬੱਚਾ ਮੰਨਿਆ ਜਾਏਗਾ। ਜ਼ੀਰੋ ਤੋਂ ਲੈ ਕੇ ਤਿੰਨ ਕਲੀ ਤੱਕ ਬੱਚੇ ਬੱਚੇ ਦਾ ਹਿੱਟ ਕਬੂਤਰ ਜਾਂ ਬੱਚਾ ਮਤਲਬ ਮੰਨਿਆ ਜਾਏਗਾ ਜੀ।
ਮੰਨਿਆ ਜਾਏਗਾ। ਠੀਕ ਹੋ ਗਿਆ। ਹਾਂਜੀ ਹਾਂਜੀ, ਠੀਕ ਹੈ ਵੀਰ ਜੀ। ਜਿੱਦਾਂ ਕਿ ਆਪਣੇ ਅੱਪੂ ਵੀਰ ਜੀ ਨੇ ਕਿਹਾ, ਤਿੰਨ ਮਲਵਈ ਤੇ ਤਿੰਨ ਕਬੂਤਰ ਦੇਸੀ, ਅੱਸੂ ਦੇ ਪਹਿਲੇ ਐਤਵਾਰ।
ਪਹਿਲੇ ਐਤਵਾਰ।
ਤੇ ਐਂਟਰੀ ਫੀਸ ਕਿੰਨੀ ਹੈ ਭਾਜੀ?
ਐਂਟਰੀ ਫੀਸ ਬਾਰਾਂ ਸੌ। ਜਿਹੜੇ ਮਲਵਈ ਕਬੂਤਰ ਉਡਾਣੇ ਨੇ, ਨਾ ਆਪਾਂ ਛਤਰੀ ਲੱਗਣ ਦੇਣੀ ਹੈ ਤੇ ਨਾ ਲੱਗਣ ਦੇਣਾ ਪਿੰਜਰਾ। ਜੇ ਵੇਖੋ ਜੀ, ਜੇ ਕਿਸੇ ਵੀਰ ਭਰਾ ਦੀ ਛਤਰੀ ਲੱਗਦੀ ਆ ਤੇ ਛਤਰੀ ਭੜਕਾਣ ਨਹੀਂ ਜੋ ਦੇਣੀ, ਠੀਕ ਹੈ ਜੀ।
ਜੇ ਪੱਕੀ ਛਤਰੀ ਲੱਗੀ ਕਿਸੇ ਦੀ ਤੇ
ਪੱਕੇ ਤੈਅ ਹੋਵੇ, ਜਿਹਦੀ ਪੱਕੀ ਤੈਅ ਹੋਵੇ, ਉਹ ਆਪਾਂ ਮਨਜ਼ੂਰ ਕਰਾਂਗੇ।
ਵੀ ਪੱਕੀ ਛਤਰੀ ਲੱਗੀ ਹੋਵੇ, ਭੜਕਾਉਣੀ ਨਹੀਂ ਆ।
ਹਾਂ, ਭੜਕਾਣ ਨਹੀਂ ਦੇਣੀ।
ਵੱਜੀ ਹੋਵੇ ਪੱਕੀ ਛਤਰੀ
ਵੱਜੀ ਹੋਵੇ ਤੇ ਕੋਈ ਬਾਕੀ ਜਿਹੜੇ ਵੀਰ ਭਰਾ ਸ਼ਰਾ ਪਿੰਜਰਾ ਨਹੀਂ ਲਾ ਸਕਦੇ, ਨਾ ਆਪਣੀ ਛਤਰੀ ਭੜਕਾ ਕੇ ਕਬੂਤਰ ਬਹਾ ਸਕਦੇ ਜਿਨ੍ਹਾਂ ਦੇ।
ਭੜਕਾ ਸਕਦੇ ਆ। ਬਾਕੀ ਛਤਰੀ ਪੱਕੀ ਸਵੇਰੇ ਲਾ ਲੇ ਤੇ ਉਹ ਬਾਲੇ ਔਰ ਤੇ ਕੋਈ ਟੈਨਸ਼ਨ ਨਹੀਂ ਹਨਾ, ਵੀ ਭੜਕਾਉਣ ਨਹੀਂ ਦੇਣੀ ਆਪਾਂ।
ਹਾਂ, ਕੋਈ ਟੈਨਸ਼ਨ ਨਹੀਂ, ਭੜਕਾਣ ਨਹੀਂ ਦੇਣੀ।
ਕੋਈ ਸਾਲੇ ਨੇ ਨਹੀਂ ਬੇਗਾ ਕਬੂਤਰ ਉਂਝ ਬੇਗਾ।
ਕਬੂਤਰ ਬਣ ਕੇ ਵੀ ਨਹੀਂ ਬਾਣਾ ਛਤਰੀ ਦੇ।
ਖਾਲੀ ਛਤਰੀ ਲੱਗੀ ਰਵੇ, ਕਬੂਤਰ ਵੀ ਨਹੀਂ ਆਪਾਂ ਬੰਨਣ ਦੇਣਾ ਛਤਰੀ ਤੇ।
ਕਬ ਹਾਂਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਜਿਹੜੀ ਉਹਦੀ ਤਹਿ ਵਾ, ਕਬੂਤਰ ਉਹ ਤਹਿ ਤੇ ਬਹੇਗਾ, ਟਾਈਮ ਮਿਲ ਜਾਏਗਾ ਮੁਨਸਮ ਵੱਲੋਂ।
ਆ ਠੀਕ ਹੈ ਜੀ।
ਜੇ ਕਬੂਤਰ ਕੰਧ ਤੇ ਬਹਿੰਦਾ ਵਾ।
ਤੇ ਕੱਟੇ ਕਬੂਤਰ ਕਿੰਨੇ ਦੇ ਸਰ ਪਰ ਕਿੰਨੇ ਬਾਹਰ ਛੱਡਣੇ ਪੈਣੇ ਆ?
ਕੱਟੇ ਕਬੂਤਰ ਭਾਈ ਵੇਖੋ ਜੀ, ਦਸ ਕਬੂਤਰ ਬੰਨ ਕੇ ਫੱਟੀਆਂ ਤੇ ਛੱਡਣ ਜਿਹੜੇ ਗੇੜੇ ਮਾਰਨ, ਤੇ ਦਸ ਕਬੂਤਰ ਕੱਟੇ ਛੱਡਣ।
ਹਾਂ ਠੀਕ ਹੈ ਜੀ। ਓਕੇ।
ਜਿਹੜੇ ਵੀਰ ਭਰਾ ਦਾ ਅੱਧਾ ਘੰਟਾ ਕਬੂਤਰ ਉੱਡ ਗਿਆ, ਉਹਦਾ ਕੋਠਾ ਮੌਸਮ ਕੱਟ ਕੇ ਨੀਚੇ ਆਏਗਾ।
ਹਾਂਜੀ,
ਬਾਕੀ ਕੋਈ ਆਬਜੈਕਸ਼ਨ ਨਾ ਲਾਵੇ, ਜੋ ਵੀ ਮੌਸਮ ਦਾ ਫੈਸਲਾ ਅਟਲ ਮੰਨਿਆ ਜਾਏਗਾ।
ਠੀਕ ਹੈ ਜੀ। ਤੇ ਐਂਟਰੀ ਫੀਸ ਭਾਜੀ ਕਿੰਨੀ ਤਰੀਕ ਤੱਕ ਦੇਣੀ ਹੈ ਜੀ?
ਐਂਟਰੀ ਫੀਸ ਇੱਕ ਤਰੀਕ ਤੋਂ ਲੈ ਕੇ ਦਸ ਤਰੀਕ ਦੇ ਵਿੱਚ ਵਿੱਚ ਮੈਂ ਮੈਨੂੰ ਜਾਂ ਜੱਜ ਵੀਰ ਆਪਣਾ ਜਾਂ ਬਾਬਾ ਜੀ ਫਰੂਟ ਵਾਲਿਆਂ, ਇਹਨਾਂ ਨੂੰ ਬਾਰਾਂ ਸੌ ਰੁਪਏ ਐਂਟਰੀ ਜਮ੍ਹਾਂ ਕਰਾ ਸਕਦਾ ਹੈ।
ਠੀਕ ਹੈ ਜੀ, ਹਜ਼ਾਰ ਰੁਪਏ ਦੀ ਜਿੱਤ ਤੇ ਦੋ ਸੌ ਰੁਪਏ ਖਾਣ ਪੀਣ ਦਾ ਕੱਟਿਆ ਜਾਏਗਾ ਜੀ। ਠੀਕ ਹੈ ਜੀ, ਹਜ਼ਾਰ ਰੁਪਏ ਦੀ ਜਿੱਤ ਦਿੱਤੀ ਜਾਏਗੀ, ਜਿੰਨੇ ਖੁੱਡੇ ਵੀ ਹੋਣਗੇ ਉਸ ਹਿਸਾਬ ਨਾਲ। ਠੀਕ ਹੋ ਗਿਆ ਵੀਰ ਜੀ।
ਦੋ ਸੌ ਰੁਪਏ ਆਪਾਂ ਕੋਈ ਕੱਟਣਾ ਨਹੀਂ ਭਾਈ। ਤੁਹਾਨੂੰ ਮੈਂ ਦੱਸਾਂਗਾ, ਕਈ ਵੀਰ ਭਰਾ ਕਹਿੰਦੇ ਨਾ ਕਿਸੇ ਵੇਲੇ ਨਾਮ ਦੀ ਆਪਾਂ ਬੜੋਤਰੀ ਵੀ ਕਰ ਸਕਦੇ ਦੋ ਸੌ ਦੀ, ਆ ਨਹੀਂ ਖਾਣ ਪੀਣ ਦਾ ਕੱਟਣਾ। ਆਪਾਂ ਜਿਹੜੀ ਮੈਂਬਰੀ ਕਮੇਟੀ ਖਾਣ ਪੀਣ ਵਧੀਆ ਕਰਾਂਗੇ ਆਪਣੇ ਵੱਲੋਂ।
ਓਕੇ।
ਤੁਹਾਨੂੰ ਪਤਾ ਫਰੈਂਡ ਪੀਜਨ ਕਲੱਬ ਵੱਲੋਂ ਆਪਾਂ ਸੰਯੋਗ ਦਿੰਦੇ ਰਹੇ।
ਅੱਗੇ ਵੀ ਬਹੁਤ ਸੋਹਣੀ ਸ਼ੀਲਡ ਉੱਡੀ ਆ ਤੇ ਬਹੁਤ ਸੋਹਣਾ ਪ੍ਰੋਗਰਾਮ ਵੀ ਕੀਤਾ ਵੀਰ ਜੀ ਤੁਸੀਂ।
ਹਾਂ,
ਆਪਣੇ ਚੈਨਲ ਤੇ ਆਪਾਂ ਲਾਈ ਵੀ ਆ ਵੀਡੀਓ।
ਬਾਕੀ ਆਪਣੇ ਮਾਣਯੋਗ ਉਸਤਾਦ ਸਾਹਿਬਾਨ ਬੋਵੀ ਉਸਤਾਦ ਜੀ ਦਾ ਆਪਣਾ ਬੜਾ ਸੰਯੋਗ ਹੈਗਾ ਜੀ, ਤੇ ਬਾਬਾ ਜੀ ਫਰੂਟ ਵਾਲਿਆਂ ਦਾ ਵੀ ਸੰਯੋਗ, ਬਿੱਲੇ ਵੀਰ ਆਸਟ੍ਰੇਲੀਆ ਵਾਲੇ ਦਾ ਵੀ ਆਪਾਂ ਨੂੰ ਸੰਯੋਗ ਆ, ਸਿੰਮੂ ਵੀਰ ਦਾ ਵੀ ਆਪਾਂ ਨੂੰ ਸੰਯੋਗ ਹੈਗਾ ਜੀ।
ਠੀਕ ਹੈ ਵੀਰ ਜੀ, ਅੱਸੂ ਦੀ ਸ਼ੀਲਡ ਅਨਾਉਂਸ ਹੋ ਗਈ ਜੇ। ਅੱਸੂ ਦੇ ਪਹਿਲੇ ਐਤਵਾਰ ਸ਼ੀਲਡ ਉਡਾਈ ਜਾਏਗੀ। ਠੀਕ ਹੈ ਜੀ। ਤੇ ਕੋਠੇ ਭਾਜੀ ਕਿੱਥੋਂ ਕਿੱਥੋਂ ਦੇ ਹੋਣਗੇ?
ਕੋਠੇ ਭਾਈ ਜਿੱਦਾਂ ਆਪਾਂ ਫਰੈਂਡ ਪੀਜਨ ਕਲੱਬ ਵੱਲੋਂ ਤਰਨਤਾਰਨ ਰੋਡ ਤੋਂ ਲੈ ਕੇ ਆਪਾਂ ਢੋਲੀ ਮਹੱਲੇ ਤੱਕ, ਢੋਲੀ ਮਹੱਲੇ ਤੋਂ ਲੈ ਕੇ ਪ੍ਰਤਾਪ ਨਗਰ ਤੱਕ, ਪ੍ਰਤਾਪ ਨਗਰ ਤੋਂ ਲੈ ਕੇ ਨਹਿਰ ਤੱਕ।
ਹਾਂਜੀ, ਅ, ਠੀਕ ਹੈ ਜੀ। ਆ ਠੀਕ ਹੈ। ਅੱਗੇ
ਸੁਲਤਾਨਵਿੰਡ ਪਿੰਡ ਦਾ ਭਾਈ ਕੋਈ ਕੋਠਾ ਨਹੀਂ ਪਏਗਾ ਜੀ।
ਜਿੱਦਾਂ ਕਿ ਅੱਗੇ ਆਪਾਂ ਕੀਤਾ ਸੀ ਉਦਾਂ ਹੀ
ਜਿੱਦਾਂ ਆਪਾਂ ਅੱਗੇ ਰੂਲ ਰੱਖਦੇ ਆਏ ਆ, ਹਰ ਸਾਲ ਉਦਾਂ ਹੀ ਰੂਲ ਰਹਿਣਗੇ ਜੀ ਭਾਈ।
ਉਦਾਂ ਹੀ ਰੂਲ ਰਹਿਣਗੇ।
ਹਾਂਜੀ, ਤੇ ਇਹਦਾ ਪੱਲਾ ਭਾਈ ਛੇ ਵਜੇ ਦਾ ਹੋਏਗਾ, ਅੱਸੂ ਦਾ ਛੇ ਵਜੇ ਦਾ ਹੁੰਦਾ।
ਠੀਕ ਹੈ ਵੀਰ ਜੀ। ਓਕੇ, ਆ ਠੀਕ ਹੈ ਜੀ। ਜੋ ਵੀ
ਜੋ ਵੀ ਰੂਲ ਹੋਏਗਾ ਛੇ, ਸਾਢੇ ਛੇ, ਸਾਢੇ ਛੇ ਵਜੇ ਦਾ ਪੱਲਾ ਹੋਏਗਾ,
ਸਾਢੇ ਛੇ ਵਜੇ ਦਾ ਬੰਦਾ ਅੱਸੂ ਸਾਢੇ ਛੇ ਦਾ।
ਆ ਠੀਕ ਹੈ ਜੀ।
ਸਾਢੇ ਛੇ ਦਾ ਪੱਲਾ ਹੋਏਗਾ ਭਾਈ।
ਆ ਠੀਕ ਹੈ ਜੀ, ਛੇ ਵਜੇ ਦਾ ਨਹੀਂ, ਸਾਢੇ ਛੇ ਦਾ ਪੱਲਾ ਕੀਤਾ ਜਾਏਗਾ ਜੀ।
ਇੱਕ ਮਿੰਟ ਦੀ ਝੰਡੀ ਹੈਗੀ ਤੇ ਚਾਰ ਮਿੰਟ ਬਾਅਦ ਖੁੱਡਾ ਖੋਲ ਦਿੱਤਾ ਜਾਏਗਾ।
ਵੀਹ ਕਬੂਤਰ ਬਾਹਰ ਛੱਡੇ ਜਾਣਗੇ, ਚਾਹੇ ਕੱਟੇ ਤੇ ਜੇ ਬੰਨ ਕੇ ਸਰ, ਪਰ ਜੇ ਅੱਧੇ ਘੰਟੇ ਤੋਂ ਬਾਅਦ ਉੱਡ ਗਿਆ ਤੇ ਉਹਦਾ ਕੋਠਾ ਕੱਟਿਆ ਜਾਏਗਾ।
ਹਾਂਜੀ, ਜਾਂ ਭਾਵੇਂ ਬੰਨ ਕੇ ਛੱਡ ਕੋਠਾ ਕੱਟਿਆ ਜਾਏਗਾ ਜਿਹੜਾ ਥੱਲੋਂ
ਠੀਕ ਹੈ ਵੀਰ ਜੀ। ਤੇ ਐਂਟਰੀਆਂ ਇੱਕ ਅਗਸਤ ਤੋਂ ਲੈ ਕੇ ਤੇ ਦਸ ਅਗਸਤ ਤੱਕ ਸਾਨੂੰ ਜਮ੍ਹਾਂ ਕਰਾਓ।
ਦਸ ਅਗਸਤ ਤੱਕ।
ਠੀਕ ਹੈ ਜੀ। ਭਾਵੇਂ J D S P B zero two channel ਵਾਲੇ ਵੀਰ ਜੀ ਨੂੰ ਜਮ੍ਹਾਂ ਕਰਾ ਦਿਓ, ਸਾਨੂੰ ਆਪ ਨੂੰ, ਅੱਪੂ ਵੀਰ ਨੂੰ ਜਾਂ ਆਪਣੇ ਜੱਜ ਵੀਰ ਜੀ ਨੂੰ ਜਮ੍ਹਾਂ ਕਰਾ ਦਿਓ। ਠੀਕ ਹੈ ਜੀ।
ਬਾਬਾ ਜੀ ਫਰੂਟ ਵਾਲੇ ਨੇ।
ਬਾਬਾ ਜੀ ਫਰੂਟ ਵਾਲਿਆਂ ਦੇ ਬੇਟੇ ਜੇ। ਠੀਕ ਹੈ ਜੀ, ਸਾਰਿਆਂ ਨੂੰ ਪਤਾ ਹੀ ਆ ਜੱਜ ਵੀਰ ਦਾ। ਆਪਣਾ ਤਿੰਨਾਂ ਚਾਰ ਵੀਰਾਂ ਨੂੰ ਐਂਟਰੀ ਲਿਖਾ ਸਕਦੇ ਹੋ ਤੁਸੀਂ। ਠੀਕ ਹੈ ਵੀਰ ਜੀ, ਓਕੇ ਹੋ ਗਿਆ ਜੀ। ਲਓ ਜੀ, ਇਜਾਜ਼ਤ ਲੈਂਦੇ ਆ। ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅਗਲੀ ਵੀਡੀਓ 'ਚ ਜਲਦ ਮਿਲਾਂਗੇ। ਧੰਨਵਾਦ।